ਕਿੱਦਾਂ ਦੀ ਖਬਰ ਸਾਹਮਣੇ ਆਈ ਆ, ਇੱਕ ਔਰਤ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਕੀਤਾ ਬਲਾਤਕਾਰ। ਉਹ ਔਰਤ ਜਿਹੜੀ ਔਰਤ ਉੱਥੇ ਗੁਰੂ ਘਰ ਦੇ ਵਿੱਚ ਸੇਵਾ ਕਰਦੀ ਆ, ਤਨਖਾਹ ਤੇ ਜਾਣੀ ਕੰਮ ਕਰਦੀ ਆ, ਉਸ ਔਰਤ ਦੇ ਨਾਲ ਬਲਾਤਕਾਰ ਕੀਤਾ। ਬਲਾਤਕਾਰ ਕਰਨ ਤੋਂ ਬਾਅਦ ਇਹ ਕਹਿੰਦੇ ਨੇ ਕਿ ਜੇ ਤੂੰ ਦੱਸੇਂਗੀ ਤਾਂ ਤੇਰਾ ਹਾਲ ਪ੍ਰੀਤ ਸੈਣੀ ਵਾਲਾ ਹੋਣਾ। ਜਿੱਦਾਂ ਪ੍ਰੀਤ ਸੈਣੀ ਮਾਰਿਆ, ਉਹ ਤੋਂ ਬਾਅਦ ਕਹਿੰਦੇ ਅਸੀਂ ਉਹਦੀ ਪੁਲਿਸ ਰਿਪੋਰਟ ਵੀ ਬਾਹਰ ਨਹੀਂ ਆਉਣ ਦਿੱਤੀ। ਉਹੀ ਹਾਲਾਤ ਤੇਰੇ ਹੋਣਗੇ ਜੇ ਤੂੰ ਅੱਗੇ ਮੀਡੀਆ ਨੂੰ ਦੱਸੇਂਗੀ। ਮੀਡੀਆ ਵੀ ਤੇਰੀ ਕੋਈ ਨਿਊਜ਼ ਲਾਊਗਾ ਨਹੀਂ। ਗੁਰੂ ਦੀ ਇਹ ਸੰਗਤ, ਇਹ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਡਰਦੇ, ਅਕਾਲ ਤਖਤ ਸਾਹਿਬ ਤੋਂ ਨਹੀਂ ਡਰਦੇ। ਆਹ ਤੁਸੀਂ ਦੇਖੋ ਜਿਹੜਾ ਆ ਅਖੌਤੀ ਜਥੇਦਾਰ ਆ ਅਕਾਲ ਤਖਤ ਦਾ ਬਣਿਆ ਹੋਇਆ, ਇਸ ਪਾਪੀ ਨੇ ਕਿੱਡੀ ਗੰਦੀ ਤੇ ਕਿੱਡੀ ਘਟੀਆ ਚਾਲ ਖੇਡੀ। ਸ਼੍ਰੋਮਣੀ ਕਮੇਟੀ ਦੇ ਵਿੱਚੋਂ ਹੀ ਦੱਸਦੇ ਨੇ ਸੇਵਾਦਾਰ ਕਿ ਇਹਨਾਂ ਕੋਲੇ ਇੱਕ ਟੋਲਾ ਆਇਆ ਸੀ ਬਾਹਰੋਂ ਸੁਖਬੀਰ ਬਾਦਲ ਕੋਲੇ। ਉਸ ਟੋਲੇ ਨੇ ਸੁਖਬੀਰ ਬਾਦਲ ਨੂੰ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਗੁਰਦੁਆਰਿਆਂ 'ਚ ਨਿਸ਼ਾਨ ਸਾਹਿਬ ਉਹ ਚੜ੍ਹਨ ਲੱਗ ਗਿਆ ਜਿਹੜਾ 1930 ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਜਿਹੜਾ ਵਿਦੇਸ਼ੀ ਟੋਲਾ ਇਹਨਾਂ ਦਾ, ਉਹਨੇ ਜਾ ਕੇ ਸੁਖਬੀਰ ਬਾਦਲ ਨੂੰ ਦੱਸਿਆ। ਫਿਰ ਸੁਖਬੀਰ ਬਾਦਲ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ, ਜਿਹੜਾ ਅਖੌਤੀ ਆ, ਕਿ ਕੋਈ ਚਾਲ ਖੇਡ। ਫਿਰ ਇਹਨਾਂ ਨੇ ਸਾਰਿਆਂ ਨੇ ਇੱਕ ਚਾਲ ਖੇਡੀ ਕਿ ਆਪਾਂ ਕਹਿੰਦੇ ਆ ਕਿ ਜੀ ਜਿਹੜਾ ਕੇਸਰੀ ਕਲਰ ਆ ਉਹਨੂੰ ਹਟਾ ਦਿਓ, ਜਿਹੜਾ ਸੰਗਤਰੀ ਕਲਰ ਆ ਉਹ ਲਾ ਦਿਓ, ਸਾਡਾ ਉਹ ਕਲਰ ਆ। ਮਤਲਬ ਕੀ ਆ ਕਿ ਜਿਹੜਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਆ ਉਹ ਚੜ੍ਹਨਾ ਗੁਰਦੁਆਰਿਆਂ ਤੇ ਬੰਦ ਹੋ ਜਾਵੇ, ਕਿਉਂਕਿ ਉਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਲੱਗੀ ਹੋਈ ਆ, ਤੇ ਲੋਕਾਂ ਦਾ ਧਿਆਨ ਵੰਡਿਆ ਜਾਵੇ ਕਿ ਕਹਿ ਦਿੰਦੇ ਆ ਕਿ ਤੁਸੀਂ ਸੰਗਤਰੀ ਕਲਰ ਦਾ ਝੰਡਾ ਚੜ੍ਹਾ ਲਓ। ਇਹਨਾਂ ਨੇ ਤਾਂ ਸੰਗਤਰੀ ਕਲਰ ਦੇ ਝੰਡੇ ਦੀ ਗੱਲ ਕੀਤੀ ਆ। ਗੁਰੂ ਦੀ ਇਹ ਸੰਗਤੇ, ਇਹ ਐਡੇ ਗਰਕੇ ਹੋਏ ਪਾਪੀ ਨੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਾਲ ਵੀ ਦੁਸ਼ਮਣੀ ਕਮਾਉਂਦੇ ਨੇ। ਗੁਰੂ ਦੀ ਇਹ ਸੰਗਤੇ, ਇਹਨਾਂ ਦਾ ਇੱਕ ਮੈਂਬਰ ਆ, ਗੈਂਗ ਮੈਂਬਰ, ਉਹਦਾ ਨਾਮ ਆ ਬਲਦੇਵ ਸਿੰਘ। ਉਹ ਯੂਕੇ ਤੋਂ ਆ। ਉਹ ਕਹਿੰਦਾ ਮੈਂ ਇੱਧਰਲਾ ਸਾਰਾ ਇਲਾਕਾ ਮੈਂ ਸੰਭਾਲਦਾ, ਮੇਰੇ ਨਾਲ ਕੋਈ ਬੰਦਾ ਫੋਨ ਤੇ ਗੱਲ ਕਰੇ। ਉਹਨੇ ਇੱਕ ਧਮਕੀ ਭਰਿਆ ਮੈਸੇਜ ਇਹਨਾਂ ਦੇ ਕਹਿਣ ਤੇ ਹੀ ਬਣਾਇਆ ਸਾਰਾ, ਸਾਰੇ ਗੁੰਡਿਆਂ ਨੇ ਰਲ ਮਿਲ ਕੇ ਕਹਿਣ ਦੇ ਉੱਤੇ ਹੀ ਉਹ ਮੈਸੇਜ ਉਹਨੇ ਤਿਆਰ ਕੀਤਾ। ਉਹਨੇ ਕਰਕੇ ਪਾਇਆ ਕਿ ਮੇਰੇ ਨਾਲ ਸੰਪਰਕ ਕਰੋ, ਮੇਰਾ ਫੋਨ ਨੰਬਰ ਆਹ ਤੁਹਾਨੂੰ ਸੁਣਾਉਨੇ ਆ। ਉਹ ਤੋਂ ਬਾਅਦ ਜਦੋਂ ਉਹਦੇ ਨਾਲ ਸੰਪਰਕ ਕੀਤਾ, ਉਹਨੂੰ ਵੀਡੀਓ ਬਣਾ ਕੇ ਉਹਦੇ WhatsApp number ਤੇ ਭੇਜੀ, ਤੇ ਉਹ ਤੋਂ ਬਾਅਦ ਉਹਦੀ ਬੋਲਤੀ ਬੰਦ ਹੋ ਗਈ, ਜਾਣੀ ਜਿਉਂਦਾ ਹੀ ਮਰ ਗਿਆ ਉਹ। ਹੁਣ ਉਹ ਮਰਨ ਤੋਂ ਪਹਿਲਾਂ ਕੀ ਬੋਲਦਾ ਸੀ, ਤੁਸੀਂ ਉਹਦੀ ਵੀਡੀਓ ਸੁਣੋ ਪਹਿਲਾਂ, ਫਿਰ ਅੱਗੇ ਗੱਲ ਕਰਦੇ ਹਾਂ।
ਨਾਮ ਮੇਰਾ ਬਲਦੇਵ ਸਿੰਘ ਆ। 35 ਸਾਲ ਤੋਂ ਯੂਕੇ ਤੇ ਯੂਰਪ ਵਿੱਚ ਅੰਮ੍ਰਿਤ ਸੰਚਾਰ ਵਿੱਚ ਮੈਂ ਪੰਜਾਂ ਪਿਆਰਿਆਂ ਦੀ ਬਦੌਲਤ ਜਥੇਦਾਰੀ ਸੇਵਾ ਕਰ ਰਿਹਾ। ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰ ਸਕਦਾ, ਗੱਲ ਖੋਲ ਕੇ ਚੰਗੀ ਤਰ੍ਹਾਂ ਸੁਣ ਲਿਓ। ਇਸ ਕਰਕੇ ਮੈਂ ਕਲੀਅਰ ਗੱਲ ਕਹਿਣਾ, 079868531 ਮੇਰਾ 3105 ਮੇਰਾ ਫੋਨ ਨੰਬਰ ਹੈ। ਜਿਹੜਾ ਮਰਜ਼ੀ ਮੇਰੇ ਨਾਲ ਗੱਲ ਕਰ ਸਕਦਾ, ਅਸੀਂ ਬਿਲਕੁਲ ਕਲੀਅਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿੰਦਾ ਜੀ, ਤੁਸੀਂ ਸੁਣਿਆ ਆਪ ਕਿ ਮੈਂ ਪੰਜਾਂ ਪਿਆਰਿਆਂ ਦੇ ਵਿੱਚ ਸੇਵਾ ਕਰ ਰਿਹਾ, 35 ਸਾਲ ਤੋਂ ਮੈਂ ਇਸ ਕੰਮ ਦੇ ਵਿੱਚ ਆ, ਇਸ ਕਿੱਤੇ ਦੇ ਵਿੱਚ ਆ। ਜੇ ਇਹ ਪੰਜਾਂ ਪਿਆਰਿਆਂ ਦੇ ਵਿੱਚ ਇਹ ਖੜਦਾ, ਜਾਣੀ ਪੰਜ ਪਿਆਰਿਆਂ ਦੇ ਵਿੱਚ ਇਹ ਕਹਿੰਦਾ ਮੈਂ ਡਿਊਟੀ ਨਿਭਾਉਣਾ, ਤੇ ਕਮ ਸੇ ਕਮ ਇਹਨੂੰ ਇਤਿਹਾਸ ਬਾਰੇ ਤਾਂ ਜ਼ਰੂਰ ਪਤਾ ਹੋਏਗਾ। ਜੇ ਤਾਂ ਇਹ ਹੁਣ ਇਹ ਹੈਗਾ ਜਿਉਂਦਾ ਸੱਚਮੁੱਚ, ਜੇ ਮਰਿਆ ਨਹੀਂ, ਜੇ ਇਹਦੀ ਜ਼ਮੀਰ ਮਰ ਗਈ ਆ, ਜਿਉਂਦਾ ਮੁਰਦਾ, ਫੇਰ ਤਾਂ ਸਾਡੀ ਗੱਲ ਦਾ ਜਵਾਬ ਬਿਲਕੁਲ ਨਾ ਦੇਵੇ ਕਿ ਉਹ ਮੁਰਦੇ ਕਦੇ ਬੋਲਦੇ ਨਹੀਂ ਹੁੰਦੇ। ਆ ਜਿਹੜਾ ਬਾਕੀ ਲਾਣਾ ਖੜਾ, ਜਿੰਨਾ ਵੀ ਤੁਸੀਂ ਦੇਖਦੇ ਹੋ TV ਦੀ ਸਕਰੀਨ ਤੇ, ਇਹ ਲਾਣੇ ਨੂੰ ਵੀ ਪੁੱਛਦੇ ਆ ਕਿ ਜੇ ਤਾਂ ਤੁਸੀਂ ਜਿਉਂਦੇ ਹੋ, ਤੁਹਾਡੇ ਸਾਹ ਚੱਲਦੇ ਨੇ। ਆ ਅਖੌਤੀ ਜਥੇਦਾਰ ਨੂੰ ਵੀ ਅਕਾਲ ਤਖਤ ਦੇ ਨੂੰ ਪੁੱਛਦੇ ਆ ਕਿ ਜੇ ਤੂੰ ਜਿਉਣਾ, ਜੇ ਤੇਰੇ ਸਾਹ ਚੱਲਦੇ ਨੇ, ਤਾਂ ਅਗਲੀ ਸਾਰੀ ਨਿਊਜ਼ ਦੇਖ ਕੇ ਸਾਡੀ ਇਸ ਗੱਲ ਦਾ ਜਵਾਬ ਦਵੋ ਸਾਰੇ ਟੋਲਿਓ। ਉਹ ਟੋਲਿਓ, ਤੁਸੀਂ ਕਿਉਂ ਇੰਨਾ ਘਟੀਆ ਕੰਮ ਕਰਦੇ ਹੋ? ਗੁਰੂ ਘਰਾਂ ਦੇ ਅੰਦਰ ਬਲਾਤਕਾਰ ਕਰਦੇ ਹੋ ਪਾਪੀਓ, ਪ੍ਰਮਾਤਮਾ ਤੋਂ ਨਹੀਂ ਡਰਦੇ, ਇਤਿਹਾਸ ਨੂੰ ਬੇਇਤਿਹਾਸ ਕਰਦੇ ਹੋ ਪਾਪੀਓ, ਰੱਬ ਤੋਂ ਨਹੀਂ ਡਰਦੇ, ਤੁਹਾਡੇ ਸੁੰਡ ਚੱਲਣ, ਤੁਸੀਂ ਰੱਬ ਤੋਂ ਤਾਂ ਡਰੋ। ਓਏ ਪਾਪੀਓ, ਤੁਹਾਡੇ ਕੋਲੋਂ ਜੋ ਸਵਾਲ ਪੁੱਛੇ ਜਾਂਦੇ ਨੇ ਗੁੰਡਿਓ, ਤਾਂ ਹੁਣ ਉਸ ਗੱਲ ਦਾ ਜਵਾਬ ਦਵੋ। ਜੇ ਤੁਸੀਂ ਜਿਉਂਦੇ ਹੋ, ਜੇ ਤੁਸੀਂ ਮਰ ਗਏ ਹੋ, ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ? ਕਿਉਂਕਿ ਮੁਰਦੇ ਵੀ ਕਦੇ ਬੋਲਦੇ ਹੁੰਦੇ ਨੇ। ਆ ਹੁਣ ਸੁਣੋ, ਇਹਦਾ ਜਵਾਬ ਦਿਓ। ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ, ਸਾਰਿਆਂ ਨੂੰ ਪੁੱਛਦੇ ਆ ਕਿ ਜੇ ਤੁਸੀਂ ਜਿਉਂਦੇ ਹੋ, ਅਜੇ ਨਹੀਂ ਮਰੇ, ਤਾਂ ਇਸ ਗੱਲ ਦਾ ਜਵਾਬ ਦਿਓ। ਜਿਹੜੇ ਅਕਾਲੀ ਕਹਾਉਂਦੇ ਨੇ, ਅਖੌਤੀ ਅਕਾਲੀ ਬਾਦਲ ਦਾ ਲਾਣਾ, ਉਹਨਾਂ ਨੂੰ ਵੀ ਇਹ ਸਵਾਲ ਪੁੱਛਦੇ ਆ ਕਿ ਇਸ ਗੱਲ ਦਾ ਸਾਡੀ ਦਾ ਜਵਾਬ ਤੁਸੀਂ ਜ਼ਰੂਰ ਦਿਓ। ਜੇ ਤੁਸੀਂ ਜਿਉਂਦੇ ਹੋ, ਜੇ ਤੁਸੀਂ ਮਰ ਚੁੱਕੇ ਹੋ, ਤੁਹਾਡੀ ਮੌਤ ਹੋ ਚੁੱਕੀ ਆ, ਤਾਂ ਫਿਰ ਤੁਸੀਂ ਬੋਲਣਾ ਹੀ ਕੀ ਆ? ਕਿਉਂਕਿ ਮੁਰਦੇ ਨਹੀਂ ਬੋਲਦੇ, ਕਿਉਂਕਿ ਝੂਠੇ ਨਹੀਂ ਬੋਲਦੇ, ਕਿਉਂਕਿ ਬੇਈਮਾਨ ਨਹੀਂ ਬੋਲਦੇ, ਕਿਉਂਕਿ ਹਰਾਮ ਖਾਣੇ ਨਹੀਂ ਬੋਲਦੇ। ਇਹ ਸਾਰੇ ਤੁਸੀਂ ਹੈਗੇ ਹੋ, ਤੁਸੀਂ ਨਹੀਂ ਬੋਲਣਾ। ਤੁਹਾਨੂੰ ਪੁੱਛਦੇ ਆ ਗੁਰੂ ਦੀ ਸੰਗਤ ਦੇ ਸਾਹਮਣੇ, ਓਏ ਪਾਪੀਓ, ਜੋ ਤੁਸੀਂ ਹਰ ਰੋਜ਼ ਗੁਰਦੁਆਰਿਆਂ 'ਚ ਬੇਅਦਬੀ ਕਰਦੇ ਹੋ, ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਖੰਡਾ ਬਣਾ ਕੇ ਸੰਗਤਾਂ ਦੇ ਸਾਹਮਣੇ ਲੈ ਕੇ ਆਉਂਦੇ ਹੋ। ਆਹ ਦੇਖੋ, TV ਦੀ ਸਕਰੀਨ ਤੇ ਦਿਖਾ ਰਹੇ ਆ, ਕ੍ਰਾਸ ਮਾਰ ਰਹੇ ਆ।
ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਥੱਲਿਓਂ ਚੌੜਾ ਉੱਤੋਂ ਚੌੜਾ। ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਪਵਿੱਤਰ ਖੰਡਾ, ਜਿਹਦੇ ਨਾਲ ਖਾਲਸਾ ਪੰਥ ਸਾਜਿਆ ਸੀ, ਉਹ ਸਿੰਘ ਦੇ ਹੱਥ 'ਚ ਫੜਿਆ ਹੋਇਆ, ਉਹ ਆਨੰਦਪੁਰ ਸਾਹਿਬ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ। ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਤਾਂ ਪਤਾ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਹੀ ਉੱਥੇ ਕਬਜ਼ਾ। ਬੋਲੋ ਨਾ ਹੁਣ, ਜੇ ਦੋ ਮਾਂ ਪਿਓ ਦੇ ਹੋ, ਜੇ ਤੁਸੀਂ ਨਹੀਂ ਮਰੇ ਤਾਂ ਬੋਲੋ। ਉਹ ਤੁਸੀਂ ਤਾਂ ਗੁਰਦੁਆਰਿਆਂ ਤੇ ਕਬਜ਼ਾ ਕੀਤਾ ਹੋਇਆ ਪਾਪੀਓ, ਦੱਸੋ ਸਾਡੇ 10 ਗੁਰੂਆਂ ਦੇ ਵਿੱਚੋਂ ਕਿਸ ਗੁਰੂ ਦਾ ਖੰਡਾ ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਜਿਸ ਗੰਦ ਨੂੰ, ਪਟਿਆਲੇ ਵਾਲਿਆਂ ਦੇ ਗੰਦ ਨੂੰ ਤੁਸੀਂ ਝੰਡਿਆਂ ਤੇ ਲਾਉਂਦੇ ਹੋ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਤਾਂ ਤੁਸੀਂ ਤਾਰ ਦਿੱਤੇ ਕੰਜਰੋ। 1930 ਤੋਂ ਪਹਿਲਾਂ ਜਿਨ੍ਹਾਂ ਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਉਹ ਸਾਡੇ ਨਿਸ਼ਾਨ ਸਾਹਿਬ ਸੀ ਹਰਾਮੀਓ। ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਤੁਸੀਂ ਝੰਡਿਆਂ ਤੇ ਲਾਇਆ। ਲੋਕਾਂ ਨੇ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਖੰਡਾ ਬਣਾ ਲਿਆ। ਸਾਡੇ 10 ਗੁਰੂਆਂ ਦੇ ਵਿੱਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਜੋ ਅੱਜ ਝੰਡਿਆਂ ਤੇ ਲੱਗਿਆ ਹੋਇਆ, ਉਹ ਪਟਿਆਲੇ ਵਾਲੇ ਰਾਜਿਆਂ ਦਾ ਤੇ ਬ੍ਰਿਟਿਸ਼ ਹਕੂਮਤ ਦਾ ਲੋਗੋ ਆ। ਹੁਣ ਕਿੰਨਾ ਇਤਿਹਾਸਕਾਰਾਂ ਨੂੰ ਪੁੱਛਿਆ ਕਿ ਤੁਸੀਂ ਜਿਉਂਦੇ ਹੀ ਮਰ ਗਏ ਹੋ, ਦੱਸੋ ਸਾਡੇ 10 ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਆ? ਤੁਸੀਂ ਦੇਖ ਲਓ ਅਸੀਂ ਕਿੰਨੇ ਤਾਨੇ ਮਿਹਣੇ ਮਾਰ ਰਹੇ ਹਾਂ ਪਿਛਲੇ 4 ਸਾਲ ਤੋਂ ਲੈ ਕੇ। 2019 'ਚ ਇਤਿਹਾਸ ਸਾਹਮਣੇ ਆਇਆ ਸੀ ਕਿ ਸਾਡਾ ਇਹ ਖੰਡਾ ਨਹੀਂ, ਬ੍ਰਿਟਿਸ਼ ਹਕੂਮਤ ਦਾ ਲੋਗੋ ਆ, ਕਿਉਂਕਿ ਸਿੱਖ ਆਫ ਅਮਰੀਕਾ 2018 ਦੇ ਵਿੱਚ ਬੱਚਿਆਂ ਨੂੰ ਇਤਿਹਾਸ ਪੜ੍ਹਾਉਣਾ ਸ਼ੁਰੂ ਕੀਤਾ ਸੀ। 2019 'ਚ ਇਹ ਸਾਰਾ ਕੁਝ ਸਾਹਮਣੇ ਆਇਆ। ਉਦੋਂ ਤੇ ਰੌਲਾ ਪਾ ਰਹੇ ਆ, ਪਰ ਇਹਨਾਂ ਨੂੰ ਸੁਣਦਾ ਕਿੱਥੇ ਆ? ਆ ਤੁਸੀਂ ਦੇਖ ਲਓ ਕਿਵੇਂ ਤਾਨੇ ਮਿਹਣੇ ਮਾਰਦੇ ਆ। ਇਹ ਨਹੀਂ ਪਰਵਾਹ ਕਰਦੇ ਕਿਉਂਕਿ ਗਦਾਰ ਨੇ, ਸਰਕਾਰੀ ਨੇ। ਹੁਣ ਇਹਨਾਂ ਨੂੰ ਤੇ ਆਹ ਜਿਹੜਾ ਬਾਦਲ ਦਾ ਲਾਣਾ ਜਿੰਨਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਹੈਗੇ ਨੇ ਅੱਜ, ਇਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਭਾਈ ਤੁਸੀਂ ਦੱਸੋ ਜੋ ਗੁਰਦੁਆਰਿਆਂ 'ਚ ਗੁੰਮਟਾਂ ਤੇ ਲਾਇਆ, ਰਮਾਲਿਆਂ ਤੇ ਲਾਇਆ, ਹਰ ਇੱਕ ਜਗ੍ਹਾ ਪ੍ਰਿੰਟ ਕੀਤਾ, ਥੱਲਿਓਂ ਚੌੜਾ ਉੱਤੋਂ ਚੌੜਾ, ਉਹ ਸਾਡੇ 10 ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ? ਕਿਉਂਕਿ ਉਹ ਪਟਿਆਲੇ ਵਾਲੇ ਰਾਜਿਆਂ ਦਾ ਕੰਜਰਾਂ ਦਾ ਲੋਗੋ ਆ। ਸੋਨੂੰ ਸਭ ਨੂੰ ਪਤਾ ਕਿ ਪਟਿਆਲੇ ਵਾਲੇ ਜਿਹੜੇ ਰਾਜੇ ਸੀ ਉਹਨਾਂ ਦੀ ਫੌਜ ਹੁੰਦੀ ਸੀ, ਉਹ ਫੌਜ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਦਾ ਵਿਆਹ ਸੀ। ਇਹ ਉਹ ਸਮੇਂ ਦੀ ਗੱਲ ਆ। ਉਸ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਮਜੀਠੀਆ ਨੇ ਜ਼ਹਿਰ ਦੇ ਕੇ ਮਾਰਿਆ, ਕਿਉਂਕਿ ਮਜੀਠੀਏ ਬਹੁਤ ਹੀ ਨੇੜੇ ਸੀ ਮਹਾਰਾਜਾ ਰਣਜੀਤ ਸਿੰਘ ਦੇ, ਉਹ ਵੀ ਤੁਹਾਨੂੰ ਪਤਾ। ਫਿਰ ਉਹ ਸਮੇਂ ਦੇ ਵਿੱਚ ਜਿਹੜੀ ਫੌਜ ਹੁੰਦੀ ਸੀ ਪਟਿਆਲੇ ਵਾਲੇ ਰਾਜਿਆਂ ਦੀ, ਫਿਰ ਉਹੀ ਫੌਜ ਜਦੋਂ ਬ੍ਰਿਟਿਸ਼ ਹਕੂਮਤ ਨੇ ਕਬਜ਼ਾ ਕਰ ਲਿਆ, ਉਹੀ ਫੌਜ ਫਿਰ ਬ੍ਰਿਟਿਸ਼ ਹਕੂਮਤ ਦੀ ਬਣ ਗਈ। ਤੁਸੀਂ ਦੇਖਿਆ ਹੋਣਾ ਫੋਟੋਆਂ ਦੇ ਵਿੱਚ ਕਿ ਕਿੰਨੇ ਬਜ਼ੁਰਗ ਜ਼ਿਆਦਾ ਉਮਰ ਦੇ ਬ੍ਰਿਟਿਸ਼ ਹਕੂਮਤ ਦੇ ਵਿੱਚ ਹੁੰਦੇ ਸੀ। ਉਹ ਸਾਰੇ ਹੀ ਇਹਨਾਂ ਦਾ ਲਾਣਾ ਸੀ। ਸੱਤ ਵਿਰਾਸਤਾਂ ਦੇ ਰਾਜਿਆਂ ਦੀ ਜਿਹੜੀ ਫੌਜ ਸੀ, ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ। ਯਾਨੀ ਜਿਨ੍ਹਾਂ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ, ਫਿਰ ਉਹੀ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ। ਉਹ ਬ੍ਰਿਟਿਸ਼ ਹਕੂਮਤ ਦੀ ਜੋ ਫੌਜ ਬਣੀ, ਉਹਨਾਂ ਦੇ ਮੱਥੇ ਤੇ ਇਹ ਕਲੰਕ ਲਾਇਆ ਹੁੰਦਾ ਸੀ ਜਿਹੜਾ ਅੱਜ ਝੰਡਿਆਂ ਤੇ ਲਾਇਆ ਹੋਇਆ। ਉਹ ਲੋਗੋ ਆ, ਸਾਡੇ ਕਿਸੇ ਵੀ ਗੁਰੂ ਦਾ ਉਹ ਖੰਡਾ ਨਹੀਂ ਹੈ, ਉਹ ਖੂਨੀ ਲੋਗੋ ਆ, ਖੂਨੀ ਲੋਗੋ, ਜਿਸ ਲੋਗੋ ਦੇ ਨਾਲ ਲਾ ਕੇ ਮੱਥੇ ਤੇ ਹਰੀ ਸਿੰਘ ਨਲੂਏ ਨੂੰ ਮਾਰਿਆ ਸੀ ਪਟਿਆਲੇ ਵਾਲੇ ਕੰਜਰਾਂ ਦੀ ਫੌਜ ਨੇ। ਹੁਣ ਅੱਜ ਉਹੀ ਲੋਗੋ ਝੰਡਿਆਂ ਤੇ ਲਾਇਆ ਜਾਂਦਾ, ਕਿਉਂਕਿ ਉਹ ਝੰਡੇ ਨੇ। ਨਿਸ਼ਾਨ ਸਾਹਿਬ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਤਾਰ ਦਿੱਤੇ ਸੀ। ਤੁਸੀਂ ਆਹ ਫੋਟੋ 'ਚ ਦੇਖ ਲਓ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ, ਚੜ੍ਹੇ ਹੁੰਦੇ ਸੀ ਇਹ ਨਿਸ਼ਾਨ ਸਾਹਿਬ। ਤੁਸੀਂ ਦੇਖ ਸਕਦੇ ਹੋ 1930 ਤੋਂ ਪਹਿਲਾਂ ਇਹ ਤਾਰ ਦਿੱਤੇ ਪਟਿਆਲੇ ਵਾਲੇ ਰਾਜਿਆਂ ਨੇ ਤੇ ਬ੍ਰਿਟਿਸ਼ ਹਕੂਮਤ ਨੇ ਮਿਲ ਕੇ, ਕਿਉਂਕਿ ਇਹ ਸੁਨੇਹਾ ਦਿੰਦੇ ਸੀ ਪੰਥ ਦੇ ਨੌਜਵਾਨਾਂ ਨੂੰ ਕਿ ਤੁਸੀਂ ਢਾਲ, ਕਿਰਪਾਨ, ਸ਼ਸਤਰ ਕੋਲੇ ਰੱਖਣੇ ਨੇ। ਬਸ ਇਹੀ ਗੱਲ ਦਾ ਦੁੱਖ ਸੀ ਬ੍ਰਿਟਿਸ਼ ਹਕੂਮਤ ਨੂੰ ਕਿ ਕਿਉਂ ਇਹ ਸ਼ਸਤਰ ਕੋਲੇ ਰੱਖਦੇ ਨੇ। ਉਹਨਾਂ ਨੇ ਉਹ ਸਮੇਂ ਇਹ ਲੋਗੋ ਨੂੰ ਹੀ ਝੰਡਿਆਂ ਤੇ ਲਾ ਦਿੱਤਾ। ਅੱਜ ਉਹੀ ਲੋਗੋ ਝੰਡਿਆਂ ਤੇ ਲੱਗਿਆ ਹੋਇਆ। ਗੁਰੂ ਦੀ ਸੰਗਤੇ ਹੁਣ ਫੈਸਲਾ ਤੁਸੀਂ ਕਰਨਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਸੋਨੂੰ ਦਿਖਾ ਰਿਹਾ, ਸਿੰਘ ਦੇ ਹੱਥ 'ਚ ਫੜਿਆ ਹੋਇਆ ਇਹ ਆ ਖੰਡਾ, ਇਹਦੇ ਨਾਲ ਖਾਲਸਾ ਪੰਥ ਸਾਜਿਆ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ, ਤੇ ਸੰਗਤਾਂ ਨੇ ਵੀ ਦਰਸ਼ਨ ਕੀਤੇ ਹੋਣਗੇ, ਅਨੰਦਪੁਰ ਸਾਹਿਬ ਦਿਖਾਇਆ ਜਾਂਦਾ। ਦੂਜੇ ਪਾਸੇ ਪੁਰਾਣੀਆਂ ਫੋਟੋਆਂ ਵੀਡੀਓ ਵਿੱਚ ਦੇਖ ਸਕਦੇ ਹੋ, 1930 ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਨਿਸ਼ਾਨ ਸਾਹਿਬ ਜਿਹੜੇ ਝੂਲਦੇ ਹੁੰਦੇ ਸੀ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਇਹ ਸਾਡੇ ਨਿਸ਼ਾਨ ਸਾਹਿਬ ਸੀ। ਬ੍ਰਿਟਿਸ਼ ਹਕੂਮਤ ਨੇ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਤਾਰ ਕੇ ਆਪਣੇ ਝੰਡੇ ਚੜ੍ਹਾ ਦਿੱਤੇ, ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲੇ ਝੰਡੇ ਚੜ੍ਹਾ ਦਿੱਤੇ। ਅੱਜ ਗੁਰਦੁਆਰਿਆਂ 'ਚ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲੇ ਝੰਡੇ ਚੜ੍ਹੇ ਹੋਏ ਨੇ। ਹੁਣ ਤੁਸੀਂ ਕੀ ਕਰਨਾ? ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਪੰਥ ਮਹਾਰਾਜ ਦੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਝੂਲਣ ਲਾਉਣੇ ਨੇ ਗੁਰਦੁਆਰਿਆਂ 'ਚ, ਜਾਂ ਪਟਿਆਲੇ ਵਾਲਿਆਂ ਦੇ ਕੰਜਰਾਂ ਦੇ ਝੰਡੇ ਹੀ ਰੱਖਣੇ ਨੇ? 1930 ਤੋਂ ਬਾਅਦ ਇਹ ਬੇਅਦਬੀ ਹੋਣ ਲੱਗੀ ਸੀ, ਅੱਜ ਤੱਕ ਹੋ ਰਹੀ ਆ। ਹੁਣ ਗੁਰੂ ਦੀਏ ਸੰਗਤੇ ਆਓ ਆਪਾਂ ਇਕੱਠੇ ਹੋ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਉਹੀ ਨਿਸ਼ਾਨ ਸਾਹਿਬ ਦੁਬਾਰਾ ਤੋਂ ਚੜ੍ਹਾਈਏ ਜਿਹੜਾ 1930 ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਨੀਲੇ ਰੰਗ ਦਾ।
ਆਹ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਵਾਲਾ ਝੰਡਾ ਉਤਾਰੀਏ, ਤਦ ਹੀ ਰਹਿਣਗੇ ਪੰਥ ਦੇ ਝੂਲਦੇ ਨਿਸ਼ਾਨ, ਕਿਉਂਕਿ ਝੂਲਦੇ ਨਿਸ਼ਾਨ ਪੰਥ ਮਹਾਰਾਜ ਕੇ ਹਮੇਸ਼ਾ ਗੁਰਦੁਆਰਿਆਂ 'ਚ ਕਿਹਾ ਜਾਂਦਾ, ਪਰ ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਉਤਾਰ ਦਿੱਤੇ, ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜ੍ਹਾ ਦਿੱਤੇ। ਕਿਵੇਂ ਪੰਥ ਅੱਗੇ ਵਧੂਗਾ? ਅੱਜ ਗੁਰਦੁਆਰਿਆਂ 'ਚ ਲੜਾਈਆਂ ਹੁੰਦੀਆਂ ਨੇ ਚੌਧਰਾਂ ਪਿੱਛੇ, ਕਿਉਂ ਹੁੰਦੀਆਂ ਨੇ? ਕਿਉਂਕਿ ਕੰਜਰਾਂ ਦੇ ਝੰਡੇ ਚੜ੍ਹੇ ਹੋਏ ਨੇ, ਬੁੱਧੀ ਭ੍ਰਿਸ਼ਟ ਹੋਈ ਹੋਈ ਹੈ ਇਹਨਾਂ ਲੋਕਾਂ ਦੀ। ਆਓ ਆਪਾਂ ਕੰਜਰਾਂ ਦੇ ਝੰਡੇ ਉਤਾਰ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਚੜ੍ਹਾਈਏ। ਗੁਰੂ ਦੀ ਇਹ ਸੰਗਤੇ, ਸਿੱਖ ਆਫ ਅਮਰੀਕਾ 2018 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ, ਬਣਾਈ ਗਈ ਸੀ ਬੱਚਿਆਂ ਨੂੰ ਇਤਿਹਾਸ ਪੜ੍ਹਾਉਣ ਦੇ ਲਈ। 2019 ਚ ਇਹ ਖੰਡੇ ਵਾਲਾ ਜਿਹੜਾ ਇਤਿਹਾਸ ਆ ਸਾਹਮਣੇ ਆ ਗਿਆ। ਉਦੋਂ ਤੇ ਰੌਲਾ ਪਾਉਣ ਲੱਗੇ ਹੋਏ ਆ, ਅੱਜ ਤਿੱਕਰ ਇਹ ਰੌਲਾ ਪਾ ਰਹੇ ਆ, ਇਹਨਾਂ ਨੂੰ ਸੁੱਤਿਆਂ ਨੂੰ ਜਗਾ ਰਹੇ ਆ ਕਿ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ, ਪਰ ਇਹ ਸਾਰਿਆਂ ਦੇ ਦੰਦਲ ਪਈ ਹੋਈ ਆ, ਕਿਉਂਕਿ ਜਿਉਂਦੇ ਹੀ ਮਰ ਗਏ। ਜਦੋਂ ਬੰਦੇ ਦੀ ਜ਼ਮੀਰ ਮਰ ਜੇ, ਅਸਲੀ ਮੌਤ ਉਦੋਂ ਹੁੰਦੀ ਆ। ਅਸਲੀ ਕਹਿੰਦੇ ਨੇ ਇਹ ਮਰ ਗਿਆ, ਜਿਉਂਦਾ ਹੀ ਮਰ ਗਿਆ, ਪਰ ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ, ਇਹ ਜਿਉਂਦੇ ਹੀ ਮਰ ਗਏ। ਅੱਜ ਮਰਿਆਂ ਹੋਇਆਂ ਨੂੰ ਅਸੀਂ ਪੁੱਛਣ ਲੱਗੇ ਹਾਂ ਕਿ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜਿਹੜਾ ਤੁਸੀਂ ਝੰਡਿਆਂ ਤੇ ਲਾਇਆ ਗੁਰਦੁਆਰਿਆਂ 'ਚ। ਪਰ ਮਰੇ ਹੋਏ ਦੇਖਦੇ ਹਾਂ ਕਦ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।